ਇੱਕ ਪਾਸੇ ਉਹ ਇਨਸਾਨ ਆ ਜਿਹਨੇ ਆਪਣਾ ਕਰੀਅਰ ਖੁਦ ਬਣਾਇਆ ਰਾਜਨੀਤੀ ਦੇ ਵਿੱਚ, ਇਸੇ ਗਲੀਆਂ 'ਚੋਂ ਖੇਡਦਾ ਇੱਕ ਬੰਦਾ ਪਹਿਲਾਂ ਐਮਸੀ ਬਣਦਾ, ਫਿਰ ਐਮਐਲਏ ਬਣਦਾ ਤੇ ਲੋਕਾਂ ਨਾਲ ਮਿਹਨਤ ਕਰਕੇ ਮੋਢੇ ਨਾਲ ਮੋਢਾ ਜੋੜ ਕੇ ਉਹਨੇ ਆਪਣੀ ਰਾਜਨੀਤੀ ਦੀਆਂ ਬੁਲੰਦੀਆਂ ਨੂੰ ਛੂਹਿਆ। ਦੂਸਰੀ ਸਾਈਡ ਇੱਕ ਬਿਲਕੁਲ ਹੀ ਪੈਰਾਸ਼ੂਟ ਕੈਂਡੀਡੇਟ ਆਪਾਂ ਕਹਿ ਦਈਏ, ਤੇ ਸਿਰਫ ਜੋ ਆਪਣੇ ਪਾਰਟੀ ਦੇ ਸੀਨੀਅਰ ਆਕਾ ਨੂੰ ਫਿੱਟ ਕਰਨ ਦੇ ਚੱਕਰ ਦੇ ਵਿੱਚ ਜਿਹੜੇ ਲੁਧਿਆਣਾ ਦੇ ਲੋਕ ਨੇ, ਇਹ ਬੜੇ ਕਲੀਅਰ ਹਾਰਟਡ ਲੋਕ ਨੇ, ਬੜੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਇਸ ਚਾਲ ਦੇ ਪਿੱਛੇ ਸਾਰੀ ਭੂਮਿਕਾ ਕਿੱਥੋਂ ਸ਼ੁਰੂ ਹੋਈ ਉਹ ਸਮਝ ਆ ਰਹੀ ਆ।
ਉਹਨਾਂ ਨੇ ਸੰਜੀਵ ਅਰੋੜਾ ਖੜਾ ਕਰਤਾ। ਉਹ ਤਾਂ ਕਹਿੰਦੇ ਅਸੀਂ ਆਂਦੇ ਹੀ ਅਸੀਂ ਤਿੰਨ ਮਹੀਨਿਆਂ 'ਚ ਸਾਰੇ ਕੰਮ ਕਰਾਤੇ, ਹਲਵਾਰਾ ਏਅਰਪੋਰਟ ਚਲਾਤਾ, ਬੜੇ ਕੰਮ ਕਰਤੇ ਜਿਹੜੇ ਸੱਠ ਸਾਲਾਂ ਤੋਂ ਰੁਕੇ ਹੋਏ ਸੀ।
ਵੈਸੇ ਦੇਖੋ, ਪੂਰਾ ਪੰਜਾਬ ਦੇ ਲੋਕ ਇਹਨਾਂ ਤੋਂ ਨਿਰਾਸ਼ ਨੇ, ਬਟ ਇਹ ਝੂਠ ਬੋਲਣ ਲੱਗੇ ਬਿਲਕੁਲ ਇਹ ਸੋਚਦੇ ਹੀ ਨਹੀਂ ਹੈਗੇ ਵੀ ਅਸੀਂ ਕਿਹੜੇ ਪੱਧਰ ਦਾ ਝੂਠ ਬੋਲ ਰਹੇ ਹਾਂ। ਅਠਾਰਾਂ ਕਰੋੜ ਰੁਪਈਆ ਅੱਜ ਤੱਕ ਦਾ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਦੇ ਫੰਡ ਅਲਾਟ ਹੋਏ ਨੇ, ਜਿਨ੍ਹਾਂ ਚੋਂ ਅੱਜ ਤੱਕ ਸਿਰਫ ਇਹਨਾਂ ਨੇ ਸੱਤ ਕਰੋੜ ਇਕਿਆਸੀ ਲੱਖ ਰੁਪਈਆ ਖਰਚਿਆ। ਉਹਦੇ ਚੋਂ ਜੇ ਲੁਧਿਆਣੇ ਦੀ ਗੱਲ ਕਰੀਏ ਤਾਂ ਸਿਰਫ ਚਾਰ ਕਰੋੜ ਰੁਪਈਆ, ਅਰਾਊਂਡ ਸਾਢੇ ਚਾਰ ਕਰੋੜ ਰੁਪਈਆ ਜਿਹੜਾ ਇਹਨਾਂ ਨੇ ਲੁਧਿਆਣੇ ਦੀ ਡਿਵੈਲਪਮੈਂਟ ਤੇ ਖਰਚਿਆ। ਸੋ ਮੈਨੂੰ ਲੱਗਦਾ ਅੱਜ ਉਹ ਸਮਾਂ ਨਹੀਂ ਹੈਗਾ। ਪਹਿਲਾਂ ਐਕਚੁਅਲੀ ਇਹ ਜਿਹੜੀ ਸਰਕਾਰ ਸੀ ਸੋਸ਼ਲ ਮੀਡੀਆ ਤੇ ਬਣੀ ਹੋਈ ਸੀ। ਅੰਨਾ ਹਜ਼ਾਰੇ ਸਾਹਿਬ ਨੂੰ ਇਹਨਾਂ ਨੇ ਜਿਹੜਾ ਪਹਿਲਾਂ ਯੂਜ਼ ਕਰਿਆ ਇੱਕ ਤਰ੍ਹਾਂ ਦਾ, ਫਿਰ ਉਸ ਤੋਂ ਬਾਅਦ ਅੱਜ ਉਹ ਕਿਧਰੇ ਦਿਖ ਨਹੀਂ ਰਹੇ ਤੇ ਉਹਨਾਂ ਨੇ ਖੁਦ ਵੀ ਦੋ ਤਿੰਨ ਵਾਰ ਇਹ ਬਿਆਨ ਵੀ ਦਿੱਤੇ ਨੇ। ਆਸ਼ੂ ਜੀ ਬਿਲਕੁਲ ਇੱਕ ਸੱਚਾ ਬੰਦਾ, ਉਹ ਤੁਹਾਨੂੰ ਲਾਰੇ ਨਹੀਂ ਲਾਉਂਦਾ। ਜੇ ਤੁਹਾਡਾ ਕੰਮ ਹੋਣ ਵਾਲਾ ਹੋਊਗਾ ਉਹ ਕਹੂਗਾ ਹੋਊਗਾ, ਜੇ ਤੁਹਾਡਾ ਕੰਮ ਨਹੀਂ ਹੋਣ ਵਾਲਾ ਉਹ ਕਹੂਗਾ ਨਹੀਂ ਹੋਊਗਾ। ਬਾਕੀ ਲੀਡਰਾਂ ਵਾਂਗੂ ਉਹਦੀ ਆਦਤ ਨਹੀਂ ਕਿ ਚਾਰ ਪੰਜ ਦਿਨ ਲਮਕਾਉਣਾ ਜਾਂ ਤਾਂ ਮੈਨੂੰ ਲੱਗਦਾ ਕਿ ਇਹਨੂੰ ਜਿਹੜੇ ਉਹਦੇ ਪੋਜ਼ਿਟਿਵ ਪੁਆਇੰਟ ਆ ਉਹਨੂੰ ਵੀ ਇਹ ਨੈਗੇਟਿਵ ਗਿਣ ਰਹੇ ਨੇ, ਤਾਂ ਮੈਨੂੰ ਲੱਗਦਾ ਇਹ ਮਾੜੀ ਗੱਲ ਆ। ਆਪੋਜੀਸ਼ਨ, ਮੇਨ ਆਪੋਜੀਸ਼ਨ, ਇਹ ਗੁੜਗਾਉਂ ਤੋਂ ਆਏ ਨੇ, ਥੋੜੇ ਟਾਈਮ ਲਈ ਆਏ ਨੇ ਇੱਥੇ, ਇਲੈਕਸ਼ਨ ਤੋਂ ਬਾਅਦ ਇਹਨਾਂ ਨੇ ਫਿਰ ਚਲੇ ਜਾਣਾ। ਭਰਤ ਭੂਸ਼ਣ ਆਸ਼ੂ ਇਸੇ ਮਿੱਟੀ ਦੇ ਵਿੱਚ ਜੰਮਿਆ, ਉਹਨੇ ਇਸੇ ਮਿੱਟੀ ਦੇ ਵਿੱਚ ਮਰਨਾ। ਅੱਜ ਜੇ ਅਮਰਿੰਦਰ ਸਿੰਘ ਰਾਜਾ ਵੜਿੰਗ ਕੰਪੇਨ ਕਰ ਰਹੇ ਨੇ ਕਿਸੇ ਦੀ, ਤਾਂ ਭਰਤ ਭੂਸ਼ਣ ਆਸ਼ੂ ਦੀ ਵੀ ਕਰ ਰਹੇ ਨੇ ਨਾ, ਪ੍ਰੈਸ ਕਾਨਫਰੰਸ ਉਹਨਾਂ ਦੇ ਹੱਕ 'ਚ ਕਰ ਰਹੇ ਨੇ। ਇਹ ਸਾਡੀਆਂ ਪਰਿਵਾਰ ਦੀਆਂ ਗੱਲਾਂ ਨੇ, ਕੁਛ ਮਾੜੀ ਮੋਟੀ ਮੇਰੇ ਨਾਲ ਕਿਸੇ ਦੀ ਨਹੀਂ ਬਣਦੀ, ਤੁਹਾਡੇ ਨਾਲ ਕਿਸੇ ਦੀ ਨਹੀਂ ਬਣਦੀ, ਉਹ ਛੋਟੀ ਛੋਟੀ ਚੀਜ਼ਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ, ਪਰ ਸਾਰੀ ਕਾਂਗਰਸ ਇਕਜੁੱਟਤਾ ਨਾਲ ਇਸ ਸੀਟ ਨੂੰ ਜਿੱਤਣ ਦੇ ਵਿੱਚ ਲੱਗੀ ਹੋਈ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi ਤੇ ਮੈਂ ਹਾਂ ਮਿੱਕੀ ਜੈਕਰ। ਦੱਸਦੀ ਕਿ ਲੁਧਿਆਣਾ ਦੇ ਵਿੱਚ ਚੁਣਾਵੀ ਅਖਾੜਾ ਜਿਹੜਾ ਹੈ ਪੂਰਾ ਭਖਿਆ ਹੋਇਆ ਹੈ ਤੇ ਵੱਖ-ਵੱਖ ਪਾਰਟੀਆਂ ਦੇ ਆਗੂ ਜਿਹੜੇ ਨੇ ਲੁਧਿਆਣੇ ਦੀ ਗਲੀ-ਗਲੀ ਦੇ ਵਿੱਚ ਦਿਖ ਰਹੇ ਨੇ, ਚੌਂਕਾਂ ਦੇ ਵਿੱਚ ਆਪਣੇ ਆਪਣੇ ਉਮੀਦਵਾਰ ਦੇ ਪੱਖ ਦੇ ਵਿੱਚ, ਹੱਕ ਦੇ ਵਿੱਚ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਤੇ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਭਰਤ ਭੂਸ਼ਣ ਆਸ਼ੂ ਦੀ ਉਮੀਦਵਾਰੀ ਤੋਂ ਬਾਅਦ ਦੱਸ ਦਈਏ ਕਿ ਵੱਡੇ ਵੱਡੇ ਜਿਹੜੇ ਨੇ ਕਾਂਗਰਸ ਦੇ ਆਗੂ ਦਿਖ ਰਹੇ ਨੇ ਲੁਧਿਆਣਾ ਦੇ ਵਿੱਚ। ਤੇ ਦੱਸ ਦਈਏ ਕਿ ਅੱਜ ਬੇਹੱਦ ਨੌਜਵਾਨ ਅਤੇ ਖੂਬਸੂਰਤ ਇਨਸਾਨ ਦਲਬੀਰ ਗੋਲਡੀ ਜੀ ਵੀ ਅੱਜ ਪਹੁੰਚੇ ਹੋਏ ਨੇ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਸਾਡਾ now India Punjabi ਦੇ।
Thank you ਵੀਰ, ਤੁਹਾਡਾ ਤੇ ਤੁਹਾਡੀ ਟੀਮ ਦਾ ਕਿ ਤੁਸੀਂ ਮੇਰੇ ਨਾਲ ਲੁਧਿਆਣਾ ਜਿਹੜੀ ਜਿਮਨੀ ਚੋਣ ਆ ਉਹਦੇ ਬਾਰੇ ਗੱਲ ਕਰ ਰਹੇ ਹੋ।
ਜੀ, ਕਿੱਦਾਂ ਦਾ ਲੱਗ ਰਿਹਾ ਪਹਿਲਾਂ ਤਾਂ ਲੁਧਿਆਣਾ ਆ ਕੇ, ਕਿਉਂਕਿ ਅਕਸਰ ਦੇਖਿਆ ਜਾਂਦਾ ਤੁਹਾਨੂੰ ਸੰਗਰੂਰ ਤੇ ਧੂਰੀ ਤੋਂ ਜਾਣਿਆ ਜਾਂਦਾ ਹੈ, ਅੱਜ ਤੁਸੀਂ ਲੁਧਿਆਣੇ ਦੀਆਂ ਗਲੀਆਂ 'ਚ ਹੋ।
ਜੀ ਬਿਲਕੁਲ, ਦੇਖੋ ਕਿ ਜਿਹੜੀ ਇਹ ਜਿਮਨੀ ਚੋਣ ਆ, ਇਹ ਇੱਕ ਪਾਸੇ ਉਹ ਇਨਸਾਨ ਆ ਜਿਹਨੇ ਆਪਣਾ ਕਰੀਅਰ ਖੁਦ ਬਣਾਇਆ ਰਾਜਨੀਤੀ ਦੇ ਵਿੱਚ, ਇਸੇ ਗਲੀਆਂ 'ਚੋਂ ਖੇਡਦਾ ਇੱਕ ਬੰਦਾ ਪਹਿਲਾਂ ਐਮ ਸੀ ਬਣਦਾ, ਫਿਰ ਐਮ ਐਲ ਏ ਬਣਦਾ ਅਤੇ ਲੋਕਾਂ ਨਾਲ ਮਿਹਨਤ ਕਰਕੇ ਮੋਢੇ ਨਾਲ ਮੋਢਾ ਜੋੜ ਕੇ ਉਹਨੇ ਆਪਣੀ ਰਾਜਨੀਤੀ ਦੀਆਂ ਬੁਲੰਦੀਆਂ ਨੂੰ ਛੂਹਿਆ।
ਜੀ,
ਦੂਸਰੀ ਸਾਈਡ ਇੱਕ ਬਿਲਕੁਲ ਹੀ ਪੈਰਾਸ਼ੂਟ ਕੈਂਡੀਡੇਟ ਆਪਾਂ ਕਹਿ ਦਈਏ, ਅਤੇ ਸਿਰਫ ਜੋ ਆਪਣੇ ਪਾਰਟੀ ਦੇ ਸੀਨੀਅਰ ਆਕਾ ਨੂੰ ਫਿੱਟ ਕਰਨ ਦੇ ਚੱਕਰ ਦੇ ਵਿੱਚ ਆਪਣੀ ਰਾਜ ਸਭਾ ਸੀਟ ਨੂੰ ਛੱਡ।
ਦੂਸਰੀ ਸਾਈਡ ਤੁਸੀਂ ਕਿਹਨੂੰ ਗਿਣ ਰਹੇ ਹੋ? ਇਹਦੇ ਵਿੱਚ ਅਕਾਲੀ ਦਲ ਵੀ ਹੈ, ਇਹਦੇ ਵਿੱਚ ਆਮ ਆਦਮੀ ਪਾਰਟੀ ਦੀ ਵੀ ਹੈ ਤੇ ਇਹਦੇ ਵਿੱਚ ਭਾਜਪਾ ਵੀ ਹੈ, ਕਿਹਨੂੰ ਗਿਣ ਰਹੇ ਹੋ ਦੂਸਰੀ ਸਾਈਡ?
ਦੂਸਰੀ ਸਾਈਡ ਤਾਂ ਦੇਖੋ, ਵੈਸੇ ਪਾਰਟੀਕੂਲਰ ਤਾਂ ਅੱਜ ਦੇ ਮੁਕਾਬਲੇ 'ਚ ਜਿਵੇਂ ਅਸੀਂ ਗੱਲ ਕਰਦੇ ਹਾਂ, ਕੈਂਡੀਡੇਟ ਕੋਈ ਕਮਜ਼ੋਰ ਨਹੀਂ ਹੁੰਦਾ, ਪਾਰਟੀ ਕੋਈ ਕਮਜ਼ੋਰ ਨਹੀਂ ਹੁੰਦੀ। ਹਰ ਇੱਕ ਪਾਰਟੀ ਆਪਣੇ ਉਮੀਦਵਾਰ ਲਈ ਜ਼ੋਰ ਲਾਉਂਦੀ ਹੈ, ਹਰ ਇੱਕ ਉਮੀਦਵਾਰ ਨੂੰ ਬੜਾ ਵਧੀਆ ਤਰੀਕੇ ਨਾਲ ਹਰ ਇੱਕ ਪਾਰਟੀ ਆਪਦਾ ਕੈਂਡੀਡੇਟ ਬਣਾਉਂਦੀ ਆ। ਬਟ ਇੱਥੇ ਜਿਹੜਾ ਇਹ ਸਾਰੀ ਇਲੈਕਸ਼ਨ ਦਾ ਜਿਹੜਾ ਮਾਹੌਲ ਆ, ਉਹ ਕਿਉਂ ਡਿਵੈਲਪ ਹੋਇਆ, ਕਿਉਂ ਇਹ ਚੀਜ਼ ਹੋਈ? ਸਾਡੇ ਇੱਥੋਂ ਇੱਕ ਐਮ ਐਲ ਏ ਸੀਗੇ ਜਿਹੜੇ ਅਕਾਲ ਚਲਾਣਾ ਕਰ ਗਏ, ਜਿਨ੍ਹਾਂ ਦੀ ਡੈਥ ਹੋਈ। ਉਸ ਤੋਂ ਬਾਅਦ ਉਹਨਾਂ ਨੂੰ ਪਾਰਟੀ ਨੇ ਦਰਕਿਨਾਰ ਕਰਕੇ ਇੱਕ ਇਹੋ ਜਿਹੇ ਕੈਂਡੀਡੇਟ ਨੂੰ ਲੈ ਕੇ ਆਏ ਜਿਹੜੇ ਆਲਰੇਡੀ ਰਾਜ ਸਭਾ ਸੀਟ ਦੇ ਮੈਂਬਰ ਪਾਰਲੀਮੈਂਟ ਨੇ। ਸੋ ਉਹ ਕਿਉਂ ਆਏ ਸਾਰਿਆਂ ਨੂੰ ਪਤਾ, ਤਾਂ ਕਿ ਜੇ ਉਹ ਸੀਟ ਖਾਲੀ ਹੋਊਗੀ ਤਾਂ ਅਰਵਿੰਦ ਕੇਜਰੀਵਾਲ ਉਧਰ ਨੂੰ ਚਲੇ ਜਾਣਗੇ। ਸੋ ਜਿਹੜੇ ਲੁਧਿਆਣਾ ਦੇ ਲੋਕ ਨੇ, ਇਹ ਬੜੇ ਕਲੀਅਰ ਹਾਰਟਡ ਲੋਕ ਨੇ, ਬੜੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਇਸ ਚਾਲ ਦੇ ਪਿੱਛੇ ਸਾਰੀ ਭੂਮਿਕਾ ਕਿੱਥੋਂ ਸ਼ੁਰੂ ਹੋਈ ਉਹ ਸਮਝ ਆ ਰਹੀ ਆ। ਅਤੇ ਜਿੱਥੇ ਗੱਲ ਕਰੀਏ ਕਿ ਭਰਤ ਭੂਸ਼ਣ ਆਸ਼ੂ ਦੀ, ਜਿਨ੍ਹਾਂ ਨੇ ਬਿਨਾਂ ਕਿਸੇ ਮਤਲਬ ਤੋਂ ਤਿੰਨ ਸਾਲ ਜਿਨ੍ਹਾਂ ਨੂੰ ਆਪੋਜੀਸ਼ਨ ਨੇ ਬੜਾ ਹਰਾਸ ਕਰਿਆ, ਉਹਨਾਂ ਨੂੰ ਕਿੰਨਾ ਟਾਈਮ ਜੇਲ੍ਹ ਦੇ ਵਿੱਚ ਵੀ ਰਹਿਣਾ ਪਿਆ ਅਤੇ ਦੋ ਐਫ ਆਈ ਆਰ ਉਹਨਾਂ ਦੀਆਂ ਜਿਹੜੀਆਂ ਕੁਐਸ਼ ਹੋਈਆਂ, ਕੋਰਟ ਨੇ ਕਰੀਆਂ ਕਿ ਇਹ ਬੰਦੇ ਦਾ ਕੋਈ ਕਸੂਰ ਨਹੀਂ। ਤੁਸੀਂ ਦੇਖੋ ਵੀ ਉਹ ਬੰਦੇ ਦੇ ਅੰਦਰ ਕੀ ਕੁਝ ਚੱਲ ਰਿਹਾ ਹੋਣਾ ਜਿਹੜਾ ਬਿਨਾਂ ਕਿਸੇ ਗਲਤੀ ਤੋਂ ਜਿਹਨੇ ਇੰਨਾ ਕੁਝ ਝੱਲਿਆ। ਸੋ ਅੱਜ ਪਰਮਾਤਮਾ ਨੇ ਉਹਨੂੰ ਮੌਕਾ ਦਿੱਤਾ ਇਲੈਕਸ਼ਨ ਦੇ ਪਿੜ ਵਿੱਚ ਆਉਣ ਦਾ, ਦੁਬਾਰਾ ਆਪਦੇ ਆਪ ਨੂੰ ਸਾਬਿਤ ਕਰਨ ਦਾ।
ਕੀ ਲੱਗਦਾ ਹੈ ਕਿ ਜਿਵੇਂ ਤੁਸੀਂ ਵੀ ਦੱਸਿਆ ਕਿ ਤਿੰਨ ਸਾਲ ਉਹਨਾਂ ਨੂੰ ਬਿਨਾਂ ਕਿਸੇ ਗੱਲ ਤੋਂ ਹੈ ਨਾ ਕਹਿ ਲਓ ਕਿ ਸਲਾਖਾਂ ਦੇ ਪਿੱਛੇ ਵੀ ਜਾਣਾ ਪਿਆ ਜਾਂ ਕਹਿ ਲਓ ਬਾਰ-ਬਾਰ ਉਹਨਾਂ ਨੂੰ ਪੇਸ਼ੀਆਂ ਵੀ ਭਰਨੀਆਂ ਪਈਆਂ, ਕੀ ਲੱਗਦਾ ਹੈ ਕਿ ਇਹ ਇਸ ਸਭ ਦੇ ਬਾਵਜੂਦ ਜਿਹੜਾ ਹੈ ਉਹ ਕਿਤੇ ਨਾ ਕਿਤੇ ਯਕੀਨ ਲੋਕਾਂ ਦੇ ਵਿੱਚ ਬਣਿਆ ਹੋਇਆ? ਕਿਉਂਕਿ ਕਹਿੰਦੇ ਨੇ ਕਿ ਤਤਕਾਲੀਨ ਜਿਹੜੇ ਕਾਰਨ ਹੁੰਦੇ ਨੇ ਉਹ ਬਹੁਤ ਇੰਪੋਰਟੈਂਟ ਹੁੰਦੇ ਨੇ ਕਿਸੇ ਵੀ ਉਮੀਦਵਾਰ ਦੀ ਜਿੱਤ ਦੇ ਵਿੱਚ, ਤੇ ਇਹ ਸਾਰਾ ਜਿਹੜਾ ਨੈਰੇਟਿਵ ਸੀਗਾ ਜਾਂ ਸੀਨ ਸੀਗਾ ਉਸ ਤੋਂ ਬਾਵਜੂਦ ਲੱਗ ਰਿਹਾ ਕਿ ਲੋਕ ਹਲੇ ਵੀ ਵਿਸ਼ਵਾਸ ਕਰਨਗੇ?
ਜੀ ਜੀ ਬਿਲਕੁਲ ਕਰ ਰਹੇ ਨੇ ਭਰਤ ਭੂਸ਼ਣ ਆਸ਼ੂ ਤੇ ਵਿਸ਼ਵਾਸ, ਕਿਉਂਕਿ ਇੱਕੋ ਹੀ ਲੀਡਰ ਪੂਰੇ ਲੁਧਿਆਣੇ 'ਚ ਮੈਨੂੰ ਲੱਗਦਾ ਵੀ ਇਸ ਟਾਈਮ ਜਿਹੜਾ ਜਦੋ ਜਹਿਦ ਦੇ ਵਿੱਚ ਆਪਣੇ ਵਰਕਰਸ ਲਈ ਤਕੜਾ ਹੋ ਕੇ ਲੜ ਰਿਹਾ, ਸਾਰਿਆਂ ਦਾ ਸਾਥ ਲੈ ਕੇ। ਸੋ ਮੈਨੂੰ ਲੱਗਦਾ ਕਿ ਜੇ ਆਪਾਂ ਚਾਰੇ ਕੈਂਡੀਡੇਟਸ ਦੀ ਗੱਲ ਕਰੀਏ ਨਾ, ਪਾਰਟੀਬਾਜ਼ੀ ਨੂੰ ਛੱਡ ਦਈਏ, ਪਾਰਟੀਕੂਲਰ ਕੈਂਡੀਡੇਟ ਦੀ ਗੱਲ ਕਰੀਏ ਤਾਂ ਉਹਨਾਂ ਦਾ ਪਿਛੋਕੜ ਕੀ ਆ, ਕਿੱਥੋਂ ਉਹਨਾਂ ਨੇ ਸ਼ੁਰੂਆਤ ਕਰੀ, ਕਿਸ ਤਰੀਕੇ ਨਾਲ ਜਿਹੜਾ ਅੱਜ ਉਹ ਇਹ ਜਿਮਨੀ ਚੋਣ ਲੜਨ ਦੇ ਹੱਕਦਾਰ ਨੇ, ਤਾਂ ਮੈਨੂੰ ਲੱਗਦਾ ਕਿ ਡਿਵੈਲਪਮੈਂਟ ਦੇ ਪੱਖ ਤੋਂ, ਜੇ ਆਪਾਂ
ਤੁਸੀਂ ਡਿਵੈਲਪਮੈਂਟ ਦੀ ਗੱਲ ਕੀਤੀ, ਤੁਸੀਂ ਗੱਲ ਵੀ ਕਰ ਰਹੇ ਸੀ ਕਿ ਜਿਹੜਾ ਇੱਕ ਬਹੁਤ ਕੱਦਾਵਰ ਜਿਹੜਾ ਆਗੂ ਉਹਨਾਂ ਨੇ ਸੰਜੀਵ ਅਰੋੜਾ ਖੜਾ ਕਰਤਾ, ਉਹ ਤਾਂ ਕਹਿੰਦੇ ਅਸੀਂ ਆਂਦੇ ਹੀ ਅਸੀਂ ਤਿੰਨ ਮਹੀਨਿਆਂ 'ਚ ਸਾਰੇ ਕੰਮ ਕਰਾਤੇ, ਹਲਵਾਰਾ ਏਅਰਪੋਰਟ ਚਲਾਤਾ, ਬੜੇ ਕੰਮ ਕਰਤੇ ਜਿਹੜੇ ਸੱਠ ਸਾਲਾਂ ਤੋਂ ਰੁਕੇ ਹੋਏ ਸੀ।
ਵੈਸੇ ਦੇਖੋ, ਪੂਰਾ ਪੰਜਾਬ ਦੇ ਲੋਕ ਇਹਨਾਂ ਤੋਂ ਨਿਰਾਸ਼ ਨੇ, ਬਟ ਇਹ ਝੂਠ ਬੋਲਣ ਲੱਗੇ ਬਿਲਕੁਲ ਇਹ ਸੋਚਦੇ ਹੀ ਨਹੀਂ ਹੈਗੇ ਵੀ ਅਸੀਂ ਕਿਹੜੇ ਪੱਧਰ ਦਾ ਝੂਠ ਬੋਲ ਰਹੇ ਹਾਂ। ਤੇ ਕੱਲ੍ਹ ਅਸੀਂ ਉਹਨਾਂ ਦਾ ਪੂਰਾ ਪੁਖਤਾ ਜਿਹੜੇ ਕਾਗਜ਼ ਪੱਤਰਾਂ ਦੇ ਰਾਹੀਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਅਠਾਰਾਂ ਕਰੋੜ ਰੁਪਈਆ ਅੱਜ ਤੱਕ ਦਾ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਦੇ ਫੰਡ ਅਲਾਟ ਹੋਏ ਨੇ, ਜਿਨ੍ਹਾਂ ਚੋਂ ਅੱਜ ਤੱਕ ਸਿਰਫ ਇਹਨਾਂ ਨੇ ਸੱਤ ਕਰੋੜ ਇਕਿਆਸੀ ਲੱਖ ਰੁਪਈਆ ਖਰਚਿਆ। ਉਹਦੇ ਚੋਂ ਜੇ ਲੁਧਿਆਣੇ ਦੀ ਗੱਲ ਕਰੀਏ ਤਾਂ ਸਿਰਫ ਚਾਰ ਕਰੋੜ ਰੁਪਈਆ, ਅਰਾਊਂਡ ਸਾਢੇ ਚਾਰ ਕਰੋੜ ਰੁਪਈਆ ਜਿਹੜਾ ਇਹਨਾਂ ਨੇ ਲੁਧਿਆਣੇ ਦੀ ਡਿਵੈਲਪਮੈਂਟ ਤੇ ਖਰਚਿਆ। ਜੇ ਇਹ ਸੜਕਾਂ ਦੀ ਗੱਲ ਕਰਦੇ ਨੇ ਨਾ, ਸਿਰਫ ਮਹਿਜ ਸੱਤ ਤੇਰਾਂ ਹਜ਼ਾਰ ਰੁਪਇਆ ਜਿਨ੍ਹਾਂ ਦੇ ਕਾਗਜ਼ ਪੱਤਰ ਬਿੱਲ ਜਿਹੜੇ ਬਣਦੇ ਨੇ, ਸਪੋਜ਼ ਕਰੋ ਮੇਰੇ ਕੋਲੇ ਲੱਖ ਰੁਪਇਆ ਗ੍ਰਾਂਟ ਆ, ਤਾਂ ਮੈਂ ਉਹਦੇ ਚੋਂ ਕਿੰਨੇ ਪੈਸੇ ਕਿਸ ਤੇ ਖਰਚ ਕਰ ਰਿਹਾ। ਤਾਂ ਬੜਾ ਸਾਡੇ ਰਾਹੁਲ ਗਾਂਧੀ ਨੇ, ਡਾਕਟਰ ਮਨਮੋਹਨ ਸਿੰਘ ਨੇ, ਸਾਡੀ ਕਾਂਗਰਸ ਦੀ ਸਰਕਾਰ ਨੇ ਰਾਈਟ ਟੂ ਇਨਫੋਰਮੇਸ਼ਨ ਐਕਟ ਜਿਹੜਾ ਦਿੱਤਾ ਹੋਇਆ, ਉਹਦੇ ਰਾਹੀਂ ਆਪਾਂ ਸਾਰਾ ਕੁਝ ਪਤਾ ਕਰ ਸਕਦੇ ਹਾਂ ਤੇ ਲੋਕ ਬਿਲਕੁਲ ਪਤਾ ਕਰ ਸਕਦੇ ਨੇ ਵੀ ਇਹਨੇ ਕਿੰਨਾ, ਮੈਂ ਜੋ ਬੋਲ ਰਿਹਾ ਉਹ ਸੱਚਾਈ ਹੈ ਜਾਂ ਨਹੀਂ ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਅੱਜ ਉਹ ਸਮਾਂ ਨਹੀਂ ਹੈਗਾ ਵੀ ਤੁਸੀਂ ਕੁਝ ਵੀ ਬੋਲੋਗੇ ਤਾਂ ਸ਼ਾਇਦ ਤੁਹਾਨੂੰ ਪੰਜ ਸੱਤ ਦਿਨਾਂ ਬਾਅਦ ਪਤਾ ਲੱਗੂਗਾ। ਅੱਜ ਤਾਂ ਹਰ ਇੱਕ ਚੀਜ਼ ਮੋਬਾਈਲ ਦੇ ਉੱਪਰ ਆ। ਤੁਸੀਂ ਸਾਡੇ ਭਰਾ ਜਿਹੜੇ ਮੀਡੀਆ ਵਾਲੇ ਹੋ, ਸਾਡੀ ਆਵਾਜ਼ ਨੂੰ ਜਾਂ ਲੋਕਾਂ ਦੀ ਆਵਾਜ਼ ਨੂੰ ਘਰਾਂ ਦੇ ਕੋਨੇ ਤੱਕ ਪਹੁੰਚਾ ਦਿੰਦੇ ਹੋ। ਸੋ ਮੈਨੂੰ ਲੱਗਦਾ ਅੱਜ ਉਹ ਸਮਾਂ ਨਹੀਂ ਹੈਗਾ। ਪਹਿਲਾਂ ਐਕਚੁਅਲੀ ਇਹ ਜਿਹੜੀ ਸਰਕਾਰ ਸੀ ਸੋਸ਼ਲ ਮੀਡੀਆ ਤੇ ਬਣੀ ਹੋਈ ਸੀ। ਅੰਨਾ ਹਜ਼ਾਰੇ ਸਾਹਿਬ ਨੂੰ ਇਹਨਾਂ ਨੇ ਜਿਹੜਾ ਪਹਿਲਾਂ ਯੂਜ਼ ਕਰਿਆ ਇੱਕ ਤਰ੍ਹਾਂ ਦਾ, ਫਿਰ ਉਸ ਤੋਂ ਬਾਅਦ ਅੱਜ ਉਹ ਕਿਧਰੇ ਦਿਖ ਨਹੀਂ ਰਹੇ ਤੇ ਉਹਨਾਂ ਨੇ ਖੁਦ ਵੀ ਦੋ ਤਿੰਨ ਵਾਰ ਇਹ ਬਿਆਨ ਵੀ ਦਿੱਤੇ ਨੇ। ਸੋ ਇੱਕ ਸਿਰਫ ਇਹ ਕਹਿ ਕੇ ਕਿ ਬਾਕੀ ਪਾਰਟੀਆਂ ਮਾੜੀਆਂ ਨੇ ਅਸੀਂ ਚੰਗੇ ਹਾਂ, ਉਹਦਾ ਕੰਪੈਰੀਜ਼ਨ ਸਾਢੇ ਤਿੰਨ ਸਾਲਾਂ 'ਚ ਪੰਜਾਬ ਦੇ ਲੋਕਾਂ ਨੇ ਕਰ ਲਿਆ।
ਸੋਸ਼ਲ ਮੀਡੀਆ ਤੇ ਤੁਸੀਂ ਗੱਲ ਕੀਤੀ, ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਬੜੀ ਹੋੜ ਚੱਲ ਰਹੀ ਹੈ, ਕੁਝ ਮੀਮ ਤਿਆਰ ਹੋ ਰਹੇ ਨੇ। ਤੁਸੀਂ ਕੋਈ ਦੇਖਿਆ ਅਜਿਹਾ ਮੀਮ ਕਿ ਪਾਰਟੀਬਾਜ਼ੀ ਦੇ ਲਈ ਜਿਹੜੇ ਹੈ ਨਾ ਵੱਖ-ਵੱਖ ਪਾਰਟੀਆਂ ਦੇ ਵੱਲੋਂ ਚਲਾਏ ਜਾ ਰਹੇ ਨੇ, ਕੋਈ ਦੇਖਿਆ ਤੁਸੀਂ ਇੱਦਾਂ ਦਾ ਮੀਮ?
ਨਹੀਂ, ਕਾਫੀ ਚੱਲ ਰਹੇ ਨੇ, ਇੱਕ ਅੱਧਾ ਨਹੀਂ ਦੇਖਿਆ, ਹਰ ਰੋਜ਼ ਹੀ ਦੇਖ ਰਹੇ ਹਾਂ ਜੀ। ਤਾਂ ਹਰੇਕ
ਕੀ ਕਹੋਗੇ ਇਸ ਇਹੋ ਜਿਹੀ ਜਿਹੜੀ ਪੋਲਿਟਿਕਸ ਚੱਲ ਰਹੀ ਹੈ ਉਹਦੇ ਬਾਰੇ ਕੀ ਕਹੋਗੇ?
ਮੈਨੂੰ ਲੱਗਦਾ ਕਿ ਇਹ ਬਹੁਤ ਹੀ ਘਟੀਆ, ਅੱਤ ਦਰਜੇ ਦੀ ਘਟੀਆ ਪੋਲਿਟਿਕਸ ਆ। ਕਿਸੇ ਨੂੰ ਇੰਨਾ ਡੀਫੇਮ ਕਰਨਾ, ਕਿਸੇ ਬਾਰੇ ਇੰਨਾ ਮਾੜਾ, ਮੈਂ ਸਿਰਫ ਇਹ ਇਹ ਇਸ ਕਰਕੇ
ਨਾ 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 ਗੁੱਸਾ ਨਾ ਹੰਕਾਰ, ਕੰਮ ਹੋਵੇਗਾ ਲਗਾਤਾਰ। ਕਿਤੇ ਨਾ ਕਿਤੇ ਹੋਰਡਿੰਗਸ ਦੇ ਰਾਹੀਂ ਕਟਾਕਸ਼ ਕਰਨੇ, ਤੰਜ ਕੱਸਣਾ, ਇਹ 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 ਸਾਰੀ ਚੀਜ਼ਾਂ ਨੂੰ ਤੁਸੀਂ ਕਿੰਜ ਦੇਖਦੇ ਹੋ?
ਦੇਖੋ, ਜੋ ਲੋਕਾਂ ਨੂੰ ਲੀਡ ਕਰੇ ਉਹਨੂੰ ਲੀਡਰ ਕਿਹਾ ਜਾਂਦਾ। ਜੋ ਲੋਕਾਂ ਦੇ ਹਜ਼ਾਰਾਂ ਦੀ ਗਿਣਤੀ 'ਚ ਖੜ੍ਹ ਕੇ ਉਹਨਾਂ ਨੂੰ ਐਡਰੈਸ ਕਰ ਸਕੇ ਤੇ ਉਹਨਾਂ ਨੂੰ ਸਹੀ ਦਿਸ਼ਾ ਵੱਲ ਨੂੰ ਲੀਡ ਕਰ ਸਕੇ। ਉਹਦੇ 'ਚ ਜੇ ਸਾਡੇ ਭਰਤ ਭੂਸ਼ਣ ਆਸ਼ੂ ਨੇ, ਹੁਣ ਸਪੋਜ਼ ਕਰੋ ਤੁਸੀਂ ਮੇਰੇ ਕੋਲੇ ਆਏ ਕਿ ਤੁਹਾਨੂੰ ਕੋਈ ਪ੍ਰਸ਼ਾਸਨ ਦਾ ਇਨਸਾਨ ਤੰਗ ਕਰ ਰਿਹਾ ਜੀ, ਕੋਈ ਪੁਲਿਸ ਡਿਪਾਰਟਮੈਂਟ ਲੈ ਲਓ ਜਾਂ ਕੋਈ ਵੀ ਐਕਸ ਵਾਈ ਜ਼ੈਡ ਡਿਪਾਰਟਮੈਂਟ ਲੈ ਲਓ, ਤਾਂ ਉਹਦੇ 'ਚ ਹੁਣ ਤੁਸੀਂ ਦੱਸੋ ਮੇਰਾ ਰੋਲ ਕੀ ਬਣਦਾ? ਮੈਂ ਸਖਤੀ ਨਾਲ ਹੀ ਕਹੂੰਗਾ ਨਾ ਤੁਹਾਨੂੰ ਵੀ ਵੀ ਇਹ ਬੰਦੇ ਨੂੰ ਤੁਸੀਂ ਤਾਂ ਤੰਗ ਪਰੇਸ਼ਾਨ ਕਿਉਂ ਕਰ ਰਹੇ ਹੋ। ਆਸ਼ੂ ਜੀ ਬਿਲਕੁਲ ਇੱਕ ਸੱਚਾ ਬੰਦਾ, ਉਹ ਤੁਹਾਨੂੰ ਲਾਰੇ ਨਹੀਂ ਲਾਉਂਦਾ। ਜੇ ਤੁਹਾਡਾ ਕੰਮ ਹੋਣ ਵਾਲਾ ਹੋਊਗਾ ਉਹ ਕਹੂਗਾ ਹੋਊਗਾ, ਜੇ ਤੁਹਾਡਾ ਕੰਮ ਨਹੀਂ ਹੋਣ ਵਾਲਾ ਉਹ ਕਹੂਗਾ ਨਹੀਂ ਹੋਊਗਾ। ਬਾਕੀ ਲੀਡਰਾਂ ਵਾਂਗੂ ਉਹਦੀ ਆਦਤ ਨਹੀਂ ਕਿ ਚਾਰ ਪੰਜ ਦਿਨ ਲਮਕਾਉਣਾ ਜਾਂ ਤਾਂ ਮੈਨੂੰ ਲੱਗਦਾ ਕਿ ਇਹਨੂੰ ਜਿਹੜੇ ਉਹਦੇ ਪੋਜ਼ੀਟਿਵ ਪੁਆਇੰਟ ਆ ਉਹਨੂੰ ਵੀ ਇਹ ਨੈਗੇਟਿਵ ਗਿਣ ਰਹੇ ਨੇ, ਤਾਂ ਮੈਨੂੰ ਲੱਗਦਾ ਇਹ ਮਾੜੀ ਗੱਲ ਆ ਤੇ ਲੋਕਾਂ ਨੂੰ ਇਹ ਚੀਜ਼ ਦੀ ਬੜੀ ਕਲੈਰਿਟੀ ਆ।
ਮਤਲਬ ਮਾਹੌਲ ਦੇ ਹਿਸਾਬ ਨਾਲ ਗੁੱਸਾ ਵੀ ਜ਼ਰੂਰੀ ਹੈ ਕਿਤੇ ਨਾ ਕਿਤੇ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਮਤਲਬ ਕੰਮ ਨੂੰ ਲੋਕਾਂ ਦੇ ਲਈ, ਲੋਕਾਂ ਦੇ ਲਈ ਜਿਹੜਾ ਗੁੱਸਾ।
ਨਹੀਂ, ਗੁੱਸਾ ਨਹੀਂ, ਸੱਚ। ਹਾਂ ਬਿਲਕੁਲ। ਦੇਖੋ ਹੁਣ ਆਪਾਂ ਕੋਈ ਐਜੀਟੇਸ਼ਨ ਕਰਦੇ ਹਾਂ, ਅਸੀਂ ਬੈਰੀਗੇਡ ਵੀ ਤੋੜ ਦਿੰਦੇ ਹਾਂ ਕਈ ਵਾਰ, ਠੀਕ ਹੈ ਨਾ। ਕੋਈ ਐਜੀਟੇਸ਼ਨ ਜਿੰਦਾਬਾਦ ਮੁਰਦਾਬਾਦ ਕਰਨਾ, ਉਹਦਾ ਉਹਦਾ ਕੀ ਮਕਸਦ ਕੀ ਆ? ਉਹ ਉਹ ਜਿਹੜਾ ਤੁਹਾਡੇ ਅੰਦਰ ਜੋਸ਼ ਆ, ਜਾਂ ਤੁਸੀਂ ਹੁਣ ਇਹ ਕਹਿ ਦਿਓ ਵੀ ਲੋਕ ਤਾਂ ਭਗਤ ਸਿੰਘ ਹੋਰਾਂ ਨੂੰ ਵੀ ਨਹੀਂ ਬਖਸ਼ਦੇ ਸੀਗੇ, ਠੀਕ ਹੈ ਨਾ। ਤਾਂ ਉਹਨਾਂ ਨੇ ਕੋਈ ਅੱਜ ਦੇ ਜਿਹੜਾ ਵਿਹਾਰ ਹੋ ਰਿਹਾ ਸਮਝ ਲਓ ਪੰਜਾਬ ਦੇ ਵਿੱਚ, ਕੁਰਬਾਨੀਆਂ ਸਾਡੇ ਸ਼ਹੀਦਾਂ ਨੇ ਇਸ ਕਰਕੇ ਤਾਂ ਦਿੱਤੀਆਂ ਨਹੀਂ ਸੀ। ਉਹਨਾਂ ਨੇ ਤਾਂ ਕਦੇ ਇਹ ਨਹੀਂ ਸੀ ਸੋਚਿਆ ਜੇ ਅੱਜ ਭਗਤ ਸਿੰਘ ਤੇਈ ਸਾਲ ਦੀ ਉਮਰ 'ਚ ਸ਼ਹਾਦਤ ਪ੍ਰਾਪਤ ਕਰਕੇ ਗਏ ਨੇ ਤਾਂ ਮੇਰੇ ਵਰਗੇ ਕਿੰਨੇ ਹੀ ਨੌਜਵਾਨਾਂ ਦੇ ਆਈਡੀਅਲ ਨੇ ਉਹ। ਸੋ ਜਿਹੜੀਆਂ ਉਹ ਚੀਜ਼ਾਂ ਨੇ ਉਹ ਇਹ ਕੋਈ ਇਹ ਨਹੀਂ ਹੁੰਦਾ ਵੀ ਭੁੱਲਣ ਵਾਲੀਆਂ ਚੀਜ਼ਾਂ ਨਹੀਂ ਹੁੰਦੀਆਂ, ਲੋਕ ਜਿਨ੍ਹਾਂ ਨੂੰ ਯਾਦ ਰੱਖਣਾ ਉਹ ਰੱਖਦੇ ਨੇ। ਅੱਜ ਮੈਨੂੰ ਲੱਗਦਾ ਕਿਤੇ ਨਾ ਕਿਤੇ ਪਾਰਟੀਬਾਜ਼ੀ ਤੋਂ ਵੀ ਉੱਪਰ ਜਿਹੜਾ ਅੱਜ ਦਾ ਸਮਾਂ, ਉਹ ਬੰਦੇ ਦੀ ਪਰਸਨਲ ਕੀ ਅਚੀਵਮੈਂਟਸ ਨੇ, ਉਹਦਾ ਕੀ ਕਰੈਕਟਰ ਆ, ਉਹਦਾ ਲੋਕਾਂ ਦੇ ਵਿਚਰਨ ਦਾ ਵਿੱਚ ਵਿਚਰਨ ਦਾ ਕੀ ਸਲੀਕਾ, ਸੋ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਹੀ ਜਿਹੜੀ ਵੋਟ ਹੋਣੀ ਆ। ਤੇ ਬਹੁਤ ਵਧੀਆ ਤਰੀਕੇ ਨਾਲ ਸਾਡੀ ਕੈਂਪੇਨ ਚੱਲ ਰਹੀ ਆ, ਜਿੰਨਾ ਮੈਕਸੀਮਮ ਹੋ ਸਕਦਾ ਹਰ ਇੱਕ ਬੰਦਾ ਆਪਦੇ ਵੱਲੋਂ ਐਫਰਟ ਕਰ ਰਿਹਾ ਤੇ ਗੁਰੂ ਮਹਾਰਾਜ ਭਲੀ ਕਰਨਗੇ।
ਇੱਕ ਗੱਲ ਮੈਂ ਦੱਸਦੀ ਕਿ ਕਿਉਂਕਿ ਇਲੈਕਸ਼ਨਾਂ ਦਾ ਵੇਲਾ ਹੈ, ਸਾਰੇ ਇੰਟਰਵਿਊ ਕਰ ਰਹੇ ਨੇ, ਤੇ ਮੈਂ ਇੱਕ ਬੜੀ ਵੱਡੀ ਗੱਲ ਸੁਣੀ, ਜਿਹੜੇ ਅਕਾਲੀ ਦਲ ਦੇ ਉਮੀਦਵਾਰ ਨੇ ਘੁੰਮਣ ਸਾਹਿਬ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੇ ਮਨਪ੍ਰੀਤ ਇਆਲੀ ਜੀ ਨੇ ਉਹ ਬੀਜੇਪੀ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਨਾਲ ਦੇ ਨਾਲ ਕਾਂਗਰਸ ਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਤੇ ਨਾ ਕਿਤੇ ਉਹਨਾਂ ਦਾ ਸਾਥ ਭਾਲ ਰਹੇ ਨੇ। ਇਹ ਗੱਲ ਕਿੰਨੀ ਕੁ ਤੁਸੀਂ ਗੱਲ ਸੁਣਨ 'ਚ ਮਿਲੀ ਹੈ ਤੁਹਾਨੂੰ, ਕਿੰਨੀ ਕੁ ਸੱਚਾਈ ਇਸ ਗੱਲ 'ਚ?
ਨਹੀਂ ਦੇਖੋ, ਮੈਂ ਕਿਸੇ ਦੇ ਬਾਰੇ ਵੀ ਤੁਸੀਂ ਨੇ ਦੇਖਿਆ ਹੋਣਾ, ਮੈਂ ਕਿਸੇ ਜਿੰਨਾ ਟਾਈਮ ਪੁਖਤਾ ਕੋਈ ਗੱਲ ਨਾ ਹੋਵੇ ਆਪਾਂ ਨੂੰ ਉਹਦੇ ਬਾਰੇ ਬੋਲਣਾ ਨਹੀਂ ਚਾਹੀਦਾ, ਤੇ ਉਹ ਉਹਨਾਂ ਦਾ ਆਪਣਾ ਮੈਟਰ ਆ ਦੋਵੇਂ, ਕਿਉਂਕਿ ਉਹ ਵੀ ਅਕਾਲੀ ਦਲ ਨਾਲ ਸੰਬੰਧਿਤ ਨੇ, ਉਹ ਵੀ ਅਕਾਲੀ ਦਲ ਨਾਲ ਸੰਬੰਧਿਤ ਨੇ। ਸੋ ਇਹ ਉਹਨਾਂ ਦੀ ਆਪਸ, ਬਟ ਮੈਂ ਇਹਦੇ 'ਤੇ ਕੋਈ ਵੀ ਕਮੈਂਟ ਨਹੀਂ ਕਰਨਾ ਚਾਹੁੰਦਾ ਕਿਉਂਕਿ ਜਿੰਨਾ ਟਾਈਮ ਤੁਹਾਨੂੰ ਕੁਛ ਕਲੀਅਰ ਨਾ ਹੋਵੇ ਤੇ ਤੁਹਾਨੂੰ ਬੋਲਣਾ ਵੀ ਨਹੀਂ ਚਾਹੀਦਾ। ਹਾਲਾਂਕਿ ਬੇਸ਼ੱਕ ਉਹ ਸਾਡੇ ਆਪੋਜੀਸ਼ਨ ਦੇ ਕੈਂਡੀਡੇਟ ਨੇ, ਪਰ ਮੈਂ ਫਿਰ ਵੀ ਨਹੀਂ ਬੋਲਣਾ ਚਾਹੁੰਦਾ ਕਿਉਂਕਿ ਸਾਡੀ ਜੋ ਸਾਡੀ ਸੀਨੀਅਰ ਲੀਡਰਸ਼ਿਪ ਆ ਉਹ ਸਾਨੂੰ ਹਮੇਸ਼ਾ ਆਪਦੇ ਕੰਮ ਕਰਨ ਦੇ ਉੱਪਰ ਹੀ ਵਿਸ਼ਵਾਸ ਰੱਖਦੀ ਆ। ਅਸੀਂ ਆਪਦੀ ਲਕੀਰ ਹੀ ਲੰਬੀ ਖਿੱਚਣ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਮੇਰੀ ਤੁਸੀਂ ਨੇ ਵੈਸੇ ਵੀ ਵੀਰ ਹਮੇਸ਼ਾ ਦੇਖਿਆ ਹੋਣਾ ਕਿ ਮੈਂ ਨੈਗੇਟਿਵ ਥੋੜ੍ਹਾ ਘੱਟ ਬੋਲਦਾ। ਮੈਨੂੰ ਇਹ ਹੁੰਦਾ ਕਿ ਤੁਸੀਂ ਆਪਣੇ ਜਿਹੜਾ ਗੁਰੂ ਮਹਾਰਾਜ ਨੇ ਤੁਹਾਨੂੰ ਸੇਵਾ ਬਖਸ਼ੀ ਆ, ਤੁਸੀਂ ਉਹਨੂੰ ਡੀਪਲੀ, ਅਤੇ ਕਿਸੇ ਨੂੰ ਅੱਜ ਦੀ ਜੋ ਰਾਜਨੀਤੀ ਹੈ ਨਾ, ਇਹ ਇਹ ਗੱਲ ਨਾਲ ਨਹੀਂ ਮੈਂ ਜੋੜ ਕੇ ਕਰ ਰਿਹਾ, ਮੈਂ ਵੈਸੇ ਗੱਲ ਕਰ ਰਿਹਾ। ਤਾਂ ਤੁਸੀਂ ਨੇ ਦੇਖਿਆ ਹੋਣਾ ਪਿੱਛੇ ਜੇ ਤੋਂ ਇੱਕ ਸਿਸਟਮ ਸ਼ੁਰੂ ਹੋ ਗਿਆ ਮਾੜਾ ਬੋਲਣਾ, ਮਾਈਕ ਬਾਈ ਬਾਅਦ ਚ ਆਉਂਦਾ ਪਹਿਲਾਂ, ਯਾਨੀ ਕਿ ਲੀਡਰ ਇਹ ਕਹਿੰਦੇ ਨੇ, ਕਿਉਂਕਿ ਵਿਜ਼ਨ ਤਾਂ ਹੈ ਨਹੀਂ, ਕੋਈ ਦੱਸਣਾ ਤਾਂ ਚਾਹ ਨਹੀਂ ਰਹੇ ਵੀ ਅਸੀਂ ਕਰਾਂਗੇ ਕੀ।
ਅੱਛਾ,
ਜਿਵੇਂ ਭਰਤ ਭੂਸ਼ਣ ਆਸ਼ੂ ਦੱਸਦੇ ਨੇ ਵੀ ਉਹਨਾਂ ਨੇ ਕਿਸ ਤਰੀਕੇ ਨਾਲ ਇਹ ਇਲਾਕੇ ਨੂੰ ਜਿਹੜਾ ਸੁੰਦਰੀਕਰਨ ਕਰਿਆ, ਇੱਥੇ ਡਿਵੈਲਪਮੈਂਟ ਕਰੀ। ਤਾਂ ਦੂਸਰੀਆਂ ਪਾਰਟੀਆਂ ਕੀ ਕਰਦੀਆਂ ਨੇ, ਉਹ ਸਿਰਫ ਵਿਰੋਧ 'ਚ ਬੋਲ ਸਕਦੀਆਂ ਨੇ, ਮਾੜਾ ਚੰਗਾ ਬੋਲ ਸਕਦੀਆਂ ਨੇ। ਸੋ ਇਹ ਮੈਨੂੰ ਲੱਗਦਾ ਕਿ ਬਹੁਤ ਹੀ ਘਟੀਆ ਜਿਹੜੀ ਇਹ ਰਾਜਨੀਤੀ ਆ। ਆਪਣਾ ਵਿਜ਼ਨ ਦੱਸਣਾ ਚਾਹੀਦਾ, ਮੈਨੂੰ ਲੱਗਦਾ ਮੁੱਦਿਆਂ 'ਤੇ ਇਲੈਕਸ਼ਨ ਹੋਣੀ ਚਾਹੀਦੀ ਆ, ਨਾ ਕਿ ਕਿਸੇ ਨੂੰ ਡੀਫੇਮ ਕਰਕੇ।
ਇੱਕ ਤੁਸੀਂ ਇਹ ਗੱਲ ਕਹੀ ਹੋਣੀ ਕਿ ਆਪਾਂ ਮਾੜਾ ਨਹੀਂ ਬੋਲਦੇ, ਇੱਕ ਪਬਲਿਕ ਸਿਟੀ ਦੀ ਗੱਲ ਵੀ ਆ ਜਾਂਦੀ ਹੈ ਇਹਦੇ ਵਿੱਚ ਕਿ ਪਬਲਿਕ ਸਿਟੀ ਸਟੰਟ ਹੋ ਜਾਂਦੇ ਨੇ, ਹੈ ਨਾ।
ਹਾਂ ਬਿਲਕੁਲ
ਹੁਣ ਵਿੱਚ ਆਸ਼ੂ ਜੀ ਦੇ ਖਿਲਾਫ ਵੀ ਇੱਕ ਮਾਮਲਾ ਉੱਠਦਾ ਹੈ, ਕੀਤਾ ਜਾਂਦਾ ਹੈ ਬਾਅਦ ਦੇ ਵਿੱਚ, ਹਾਲਾਂਕਿ ਜਿਹੜਾ ਮੁਲਾਜ਼ਮ ਸਸਪੈਂਡ ਵੀ ਕੀਤਾ ਜਾਂਦਾ ਹੈ।
ਜੀ ਜੀ ਜੀ
ਇਹ ਫਿਰ ਬਾਅਦ 'ਚ ਅਫਵਾਹ ਉੱਡਦੀ ਕਿ ਵੀ ਇਹ ਪਬਲਿਕ ਸਿਟੀ ਸਟੰਟ ਸੀਗਾ ਜੀ, ਇਹ ਤਾਂ ਚਲੋ ਕਿਤੇ ਨਾ ਕਿਤੇ ਪਬਲਿਕ ਸਿਟੀ ਸਟੰਟ ਸੀ, ਲੋਕਾਂ ਦੇ ਵਿੱਚ ਹੋਰ ਗੱਲ ਬਣ ਜੂਗੀ, ਖਬਰਾਂ ਆ ਜਾਣਗੀਆਂ, ਬ੍ਰੇਕਿੰਗ ਆ ਜਾਣਗੀ। ਇਹ ਇਹ ਬਾਰੇ ਇਹਦੇ ਬਾਰੇ ਕਿੰਨਾ ਕੁ ਸੋਚਦੇ ਹੋ ਤੁਸੀਂ?
ਹਾਂ ਬਿਲਕੁਲ, ਦੇਖੋ ਸਟ੍ਰੈਟਜੀ ਬਣਾਉਂਦੇ ਨੇ ਇਹ ਦੇ ਇੱਕ ਡੀਫੇਮ ਕਰਨ ਲਈ ਹੋਈ ਆ। ਪਹਿਲਾਂ ਇੱਕ ਇਹ ਜਿਹੜਾ ਆਪਾਂ ਗੱਲ ਕਰੀ, ਇੱਕ ਪੋਸਟਰ ਲਗਾਏ ਗਏ, ਉਹ ਪੋਸਟਰਾਂ ਦੇ ਉੱਪਰੋਂ ਜੋ ਇੱਥੇ ਦੇ ਸੰਬੰਧਿਤ ਕੈਂਡੀਡੇਟ ਨੇ ਉਹਨਾਂ ਦੀ ਫੋਟੋ ਹੈ ਨਹੀਂ, ਸਿਰਫ ਵੱਡੇ ਇਹਨਾਂ ਦੇ ਲੀਡਰ ਸਾਹਿਬਾਨ ਦੀ ਫੋਟੋ ਸੀ। ਅਤੇ ਉਸ ਤੋਂ ਬਾਅਦ ਫਿਰ ਅਗਲਾ ਜਿਹੜਾ ਇਹ ਚੀਜ਼ ਇੱਕ ਦਾ ਪੇਚ ਜਿਹਨੂੰ ਆਪਾਂ ਕਹਿ ਦਈਏ, ਉਹ ਸ਼ੁਰੂ ਕਰਿਆ ਗਿਆ। ਅਤੇ ਜਦੋਂ ਦੇਖਿਆ ਕਿ ਉਹ ਉਹਨਾਂ ਨੂੰ ਬੈਕਫਾਇਰ ਕਰ ਰਿਹਾ, ਤਾਂ ਉਹਨਾਂ ਨੇ ਖੁਦ ਦੇ ਮੁਲਾਜ਼ਮ ਨੂੰ ਹੀ ਸਸਪੈਂਡ ਕਰਤਾ। ਇਸ ਤੋਂ ਪਹਿਲਾਂ ਵੀ ਦੋ ਮੁਲਾਜ਼ਮ ਸਸਪੈਂਡ ਹੋਏ ਸੀ, ਉਹਦੇ ਬਾਰੇ ਵੀ ਉਸ ਦਿਨ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਸੀਨੀਅਰ ਲੀਡਰਸ਼ਿਪ ਨੇ ਦੱਸਿਆ। ਸੋ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਦਾ ਜਿਹੜਾ ਇਹਨਾਂ ਨੂੰ ਖਮਿਆਜ਼ਾ ਭੁਗਤਣਾ ਪੈਣਾ, ਅਤੇ ਲੋਕ ਬੜੇ ਹਰ ਇੱਕ ਚੀਜ਼ ਅੱਜ ਕੱਲ੍ਹ ਜਿਹੜੀ ਮੈਂ ਪਹਿਲਾਂ ਗੱਲ ਕਰਕੇ ਹਟਿਆ ਕਿ ਲੋਕਾਂ ਨੂੰ ਬੜਾ ਕਲੀਅਰ ਪਤਾ। ਹੁਣ ਤੁਸੀਂ ਪੁਰਾਣੇ ਸਮੇਂ ਵਾਂਗੂ ਕੋਈ ਇਹ ਨਹੀਂ ਹੈਗਾ ਵੀ ਤੁਸੀਂ ਕੁਛ ਵੀ ਕਹੋਗੇ ਤਾਂ ਲੋਕ ਯਕੀਨ ਕਰ ਲੈਣਗੇ। ਸੋ ਇਸ ਤਰੀਕੇ ਦੇ ਮੈਨੂੰ ਲੱਗਦਾ ਦਾਅ ਪੇਚ ਨਹੀਂ ਹੋਣੇ ਚਾਹੀਦੇ। ਮੈਨੂੰ ਲੱਗਦਾ ਕਿ ਜੇ ਇਹ ਜਿੱਤਣਾ ਚਾਹੁੰਦੇ ਸੀ ਤਾਂ ਇਹਨਾਂ ਨੂੰ ਕੋਈ ਇੱਥੇ ਦੀ ਪਲੈਨਿੰਗ ਦਿਖਾਉਣੀ ਚਾਹੀਦੀ ਸੀ। ਅੱਜ ਤੁਸੀਂ ਆਪਾਂ ਮੀਡੀਆ ਦੇ ਬੰਦੇ ਆ, ਆਪਾਂ ਸਮਝ ਲਓ ਮੈਂ ਪੋਲੀਟੀਕਲ ਲਾਈਨ 'ਚ, ਆਪਾਂ ਦੋਵੇਂ ਜਾਣੇ ਭਰਤ ਭੂਸ਼ਣ ਆਸ਼ੂ ਦਾ ਨੰਬਰ ਵੀ ਡਾਇਲ ਕਰਦੇ ਹਾਂ ਅਤੇ ਬਾਕੀ ਕੈਂਡੀਡੇਟਸ ਦਾ ਵੀ ਡਾਇਲ ਕਰਦੇ ਹਾਂ। ਆਪਾਂ ਨੂੰ ਹੁਣੀ ਪੰਜ ਮਿੰਟਾਂ ਦੇ ਵਿੱਚ ਕਲੀਅਰ ਹੋ ਜਾਊਗਾ ਵੀ ਬੈਕ ਕਾਲ ਕਿਹੜੇ ਲੀਡਰ ਦੀ ਆਉਂਦੀ ਆ। ਭਰਤ ਭੂਸ਼ਣ ਆਸ਼ੂ ਇਹੋ ਜਿਹਾ ਬੰਦਾ, ਉਹਨੂੰ ਜੇ ਰਾਤ ਨੂੰ ਦੋ ਵਜੇ ਤਿੰਨ ਵਜੇ ਤੁਸੀਂ ਉਹਦਾ ਦਰਵਾਜ਼ਾ ਖੜਕਾਉਂਗੇ ਤਾਂ ਉਹ ਬੰਦਾ ਤੁਹਾਡੀ ਆਓ ਭਗਤ ਕਰੂਗਾ, ਤੁਹਾਡੇ ਨਾਲ ਤੁਰੂਗਾ। ਬਾਕੀ ਕਿਸੇ ਵੀ ਲੀਡਰ ਦਾ, ਜਿਵੇਂ ਕਹਿ ਦਈਏ ਆਪੋਜੀਸ਼ਨ, ਮੇਨ ਆਪੋਜੀਸ਼ਨ, ਇਹ ਗੁੜਗਾਉਂ ਤੋਂ ਆਏ ਨੇ, ਥੋੜ੍ਹੇ ਟਾਈਮ ਲਈ ਆਏ ਨੇ ਇੱਥੇ, ਇਲੈਕਸ਼ਨ ਤੋਂ ਬਾਅਦ ਇਹਨਾਂ ਨੇ ਫਿਰ ਚਲੇ ਜਾਣਾ। ਭਰਤ ਭੂਸ਼ਣ ਆਸ਼ੂ ਇਸੇ ਮਿੱਟੀ ਦੇ ਵਿੱਚ ਜੰਮਿਆ, ਉਹਨੇ ਇਸੇ ਮਿੱਟੀ ਦੇ ਵਿੱਚ ਮਰਨਾ।
ਇਹ ਜਦੋਂ ਕੰਪੈਰੀਜ਼ਨ ਹੁੰਦੀ ਨਾ ਤਾਂ ਉਹਦੇ ਵਿੱਚ ਰਾਜਾ ਵੜਿੰਗ ਸਾਹਿਬ ਦਾ ਵੀ ਨਾਮ ਲੋਕੀ ਲੈ ਲੈਂਦੇ ਆ ਕਿ ਰਾਜਾ ਵੜਿੰਗ ਵੀ ਉੱਥੋਂ ਆਏ ਸੀ ਲੜਨ ਤੇ ਉਹਨਾਂ ਦਾ ਵੀ ਇੱਥੇ ਹੈ ਨਹੀਂ, ਉਹ ਵੀ ਆਉਂਦੇ ਨੇ, ਇਹ ਕੰਪੈਰੀਜ਼ਨ ਕਰ ਦਿੰਦੇ ਲੋਕੀ।
ਹਾਂ ਨਹੀਂ ਦੇਖੋ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਅੱਜ ਤੱਕ ਦਾ ਜਿਹੜਾ ਉਹਨਾਂ ਦਾ ਕਰੀਅਰ ਆ, ਬੜੇ ਗਰਾਊਂਡ ਤੋਂ ਉੱਠ ਕੇ ਉਹਨਾਂ ਨੇ ਆਪਣੀ ਮਿਹਨਤ ਨਾਲ ਸਾਰੀਆਂ ਚੀਜ਼ਾਂ ਅਚੀਵ ਕਰੀਆਂ ਨੇ। ਇਹਨਾਂ ਵਾਂਗੂ ਇਹ ਨਹੀਂ ਹੈਗਾ ਵੀ ਪਹਿਲਾਂ ਇਹਨਾਂ ਨੇ ਪੈਸਾ ਕਮਾਇਆ ਤੇ ਉਦੋਂ ਬਾਅਦ ਰਾਜਨੀਤੀ 'ਚ ਆਏ ਨੇ। ਉਹਨਾਂ ਨੇ ਪਹਿਲੇ ਦਿਨ ਤੋਂ ਉਹਨਾਂ ਦਾ ਜੋ ਸਟੂਡੈਂਟ ਪੋਲਿਟਿਕਸ ਤੋਂ ਉੱਠ ਕੇ ਆਲ ਇੰਡੀਆ ਯੂਥ ਦਾ ਪ੍ਰੈਜ਼ੀਡੈਂਟ ਬਣਨਾ, ਇੰਨੀ ਛੋਟੀ ਉਮਰ ਦੇ ਵਿੱਚ ਮੰਤਰੀ ਬਣਨਾ, ਲਗਾਤਾਰ ਮਾਲਵੇ ਦੇ ਵਿੱਚ ਕੋਈ ਸੀਟ ਅਸੀਂ ਸਾਰੇ ਹਾਰੇ, ਸਿਰਫ ਉਹ ਜਿੱਤੇ, ਤੇ ਉਸ ਤੋਂ ਬਾਅਦ ਫਿਰ ਇੱਥੇ ਆ ਕੇ ਉਹਨਾਂ ਦੀ ਉਹਨਾਂ ਦੀ ਲੋਕਪ੍ਰਿਯਤਾ, ਉਹਨਾਂ ਦੀ ਮਿਹਨਤ ਆ ਇਸ ਚੀਜ਼ ਦੇ ਉੱਪਰ। ਜੇ ਉਹ ਉਹਦੇ ਉਹਦੇ ਨਾਲ ਇਹਨਾਂ ਦਾ ਕੀ ਕੰਪੈਰੀਜ਼ਨ ਆ? ਇਹਦਾ ਦੂਰ ਨੇੜੇ ਵੀ ਹੈ ਨਹੀਂ।
ਨਹੀਂ, ਉਹ ਕਹਿੰਦੇ ਨੇ ਕਿ ਤੁਸੀਂ ਕਿਹਾ ਕਿ ਸਾਰੇ ਉਹਨਾਂ ਦੇ ਪੋਸਟਰਾਂ ਦੇ ਵਿੱਚ ਉਹਨਾਂ ਦੇ ਵੱਡੇ ਆਗੂਆਂ ਦਾ ਨਾਮ ਨਹੀਂ ਹੈ, ਤੇ ਇਸ ਗੱਲ ਨੂੰ ਲੈ ਕੇ ਹਮੇਸ਼ਾ ਇਹਦੇ ਨਾਲ ਉਹ ਕਰਦੇ ਨੇ ਓਫੈਂਡ ਕਿ ਜਿਵੇਂ ਆਸ਼ੂ ਜੀ ਨੇ ਤੇ ਉਹਨਾਂ ਦੇ ਜਿਹੜੇ ਬਾਕੀ ਪ੍ਰਧਾਨ ਨੇ ਜਾਂ ਬਾਕੀ ਨੇ, ਉਹ ਅੰਦਰ ਕਿਤੇ ਨਾ ਕਿਤੇ ਪਾਟੋ ਤਾੜ ਚੱਲ ਰਹੀ ਹੈ। ਉਹ ਕਿੰਨਾ ਕੀ ਗੱਲ ਸਾਫ਼ ਆ, ਤੁਸੀਂ ਆ ਸਾਫ਼ ਕਰ ਦਿਓ ਕਿ ਇਦਾਂ ਦੀ ਕੋਈ ਗੱਲ ਨਹੀਂ ਹੈ, ਇਹ ਗੱਲ ਹੈ।
ਨਹੀਂ ਨਹੀਂ ਬਿਲਕੁਲ ਨਹੀਂ। ਦੇਖੋ, ਜਿਸ ਦਿਨ ਨੋਮੀਨੇਸ਼ਨ ਫਾਈਲ ਕਰੇ ਨੇ, ਸਾਡੇ ਸਾਰੇ ਪਾਰਟੀ ਸਾਡੇ ਇਕੱਠੇ ਹੋ ਕੇ ਉਹ ਫਾਈਲ ਕਰਕੇ ਗਏ ਨੇ। ਨਾਲੇ ਇਹ ਵੀ ਹੈ ਕਿ ਯਾਰ ਦੇਖੋ, ਬਹੁਤ ਛੋਟੀਆਂ ਚੀਜ਼ਾਂ ਹੁੰਦੀਆਂ ਨੇ ਪਰਿਵਾਰ 'ਚ, ਜਿੱਥੇ ਤੁਸੀਂ ਹੋਵੋ ਤਾਂ ਛੋਟੀਆਂ ਬਹੁਤ ਗੱਲਾਂ ਚੱਲਦੀਆਂ ਰਹਿੰਦੀਆਂ ਨੇ। ਅੱਜ ਜੇ ਅਮਰਿੰਦਰ ਸਿੰਘ ਰਾਜਾ ਵੜਿੰਗ ਕੰਪੇਨ ਕਰ ਰਹੇ ਨੇ ਕਿਸੇ ਦੀ, ਤਾਂ ਉਹ ਭਰਤ ਭੂਸ਼ਣ ਆਸ਼ੂ ਦੀ ਵੀ ਕਰ ਰਹੇ ਨੇ ਨਾ, ਪ੍ਰੈਸ ਕਾਨਫਰੰਸ ਉਹਨਾਂ ਦੇ ਹੱਕ 'ਚ ਕਰ ਰਹੇ ਨੇ। ਇਹ ਸਾਡੀਆਂ ਪਰਿਵਾਰ ਦੀਆਂ ਗੱਲਾਂ ਨੇ। ਕੁਛ ਮਾੜੀ ਮੋਟੀ ਮੇਰੇ ਨਾਲ ਕਿਸੇ ਦੀ ਨਹੀਂ ਬਣਦੀ, ਤੁਹਾਡੇ ਨਾਲ ਕਿਸੇ ਦੀ ਨਹੀਂ ਬਣਦੀ, ਉਹ ਛੋਟੀ ਛੋਟੀ ਚੀਜ਼ਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ। ਪਰ ਸਾਰੀ ਕਾਂਗਰਸ ਇਕਜੁੱਟਤਾ ਨਾਲ ਇਸ ਸੀਟ ਨੂੰ ਜਿੱਤਣ ਦੇ ਵਿੱਚ ਲੱਗੀ ਹੋਈ ਆ ਤੇ ਜ਼ਬਰਦਸਤ ਤਰੀਕੇ ਨਾਲ ਜਿਹੜੀ ਉਹ ਮਿਹਨਤ ਕਰ ਰਹੀ ਹੈ।
ਠੀਕ ਹੈ, ਕੀ ਲੱਗਦਾ ਕਿੰਨੀ ਕੀ ਵੋਟ ਪਰਸੈਂਟੇਜ ਆ ਜਾਊਗੀ? Any idea?
ਹਜੇ ਕੁਝ ਕਹਿ ਨਹੀਂ ਸਕਦੇ, ਕਿਉਂਕਿ ਇੱਕ ਤਾਂ ਜੋ ਮਾਹੌਲ ਚੱਲ ਰਿਹਾ, ਬਾਕੀ ਮੈਨੂੰ ਲੱਗਦਾ ਵੀ ਲੋਕਾਂ ਦਾ ਜੋ ਇੰਟਰਸਟ ਆ, ਬੜੇ ਵਧੀਆ ਤਰੀਕੇ ਨਾਲ ਜਿਹੜੀ ਵੋਟ ਪੋਲ ਹੋਊਗੀ ਤੇ ਗੁਰੂ ਮਹਾਰਾਜ ਭਲੀ ਕਰਨਗੇ ਤੇ ਕਾਂਗਰਸ ਤੇ ਸਾਡੇ ਆਸ਼ੂ ਜੀ ਅਸੀਂ ਜਿੱਤਾਂਗੇ।
ਕਿਉਂਕਿ ਮੈਂ ਕੱਲ ਜੀਵਨ ਗੁਪਤਾ ਦੇ ਨਾਲ ਵੀ ਬੈਠਾ ਸੀ, ਉਹ ਕਹਿੰਦੇ ਤੇਈ ਨੂੰ ਪੂਰਾ ਜੀ ਪੈ ਜਾਊਗਾ ਖਿਲਾਰਾ, ਸਾਰਿਆਂ ਜਿਹੜੀਆਂ ਗਾਜਰਾਂ ਖਾਧੀਆਂ ਲੋਕਾਂ ਨੇ, ਗਾਜਰਾਂ ਕੱਢਾਂਗੇ।
ਨਹੀਂ, ਹਰੇਕ ਦਾ ਸਿਸਟਮ ਅਲੱਗ-ਅਲੱਗ ਹੁੰਦਾ ਤੇ ਮੈਨੂੰ ਲੱਗਦਾ ਕਿ ਦੇਖੋ ਇਹ ਇੱਕ ਨਾ ਜੋ ਇਲੈਕਸ਼ਨ ਦਾ ਮਾਹੌਲ ਹੁੰਦਾ, ਇਹ ਇਹਦੇ 'ਚ ਤੁਸੀਂ ਕੁਝ ਵੀ ਅੱਜ ਨਹੀਂ ਕਹਿ ਸਕਦੇ, ਸ਼ਾਇਦ ਘੰਟੇ ਨੂੰ ਪੋਲਿਟਿਕਸ ਚੇਂਜ ਹੋ ਜੇ ਜੋ ਅੱਜ ਦੀ ਪੋਲਿਟਿਕਸ ਆ।
ਜੀ।
ਤਾਂ ਅੱਜ ਕੁਝ ਵੀ ਫਿਊਚਰ ਨੂੰ ਲੈ ਕੇ ਕੋਈ ਵੀ ਕਮੈਂਟ ਕਰਨਾ ਮੈਨੂੰ ਲੱਗਦਾ ਜਾਇਜ਼ ਨਹੀਂ ਹੋਊਗਾ। ਸੋ ਮਿਹਨਤ ਜਾਰੀ ਆ ਤੇ ਅਸੀਂ ਜਿੱਤਾਂਗੇ, ਬਸ ਸਾਨੂੰ ਇਹ ਯਕੀਨ ਆ ਤੇ ਸਾਡੀ ਸਾਨੂੰ ਸਾਡੇ ਕੈਂਡੀਡੇਟ 'ਤੇ ਯਕੀਨ ਆ, ਸਾਨੂੰ ਸਾਡੀ ਪਾਰਟੀ 'ਤੇ ਯਕੀਨ ਆ।
ਬਹੁਤ ਬਹੁਤ ਧੰਨਵਾਦ। ਤੇ ਮੈਂ ਇੱਕ ਵਾਰੀ ਪੁੱਛੂੰਗਾ ਤੁਹਾਨੂੰ, ਲਾਸਟ ਲਾਸਟ ਤੁਹਾਡੇ ਨਾਲ ਕੁਐਸਚਨ ਹੈ, ਵਾਪਸ ਮਾਂ ਪਾਰਟੀ ਦੇ ਵਿੱਚ ਆ ਕੇ ਕਿੱਦਾਂ ਲੱਗ ਰਿਹਾ?
ਨਹੀਂ ਦੇਖੋ, ਮੈਂ ਗਿਆ ਹੀ ਨਹੀਂ ਸੀ ਕਦੇ, ਉਹ ਇੱਕ ਦਿਨ ਦਾ ਕੋਈ ਸੀਨ ਸੀ।
ਕਹਿੰਦੇ ਉਹ ਰਾਤ ਦਾ ਗੁੰਮਿਆ ਹੋਇਆ ਸਵੇਰੇ ਘਰ ਆ ਜੇ ਤਾਂ ਉਹਨੂੰ ਕਹਿੰਦੇ ਭੁੱਲਿਆ ਹੋਇਆ ਨਹੀਂ ਕਹਿੰਦੇ।
ਹਾਂ ਨਹੀਂ, ਉਹ ਬਿਲਕੁਲ ਉਹ ਇੱਕ ਤੁਸੀਂ ਇਹ ਕਹਿ ਦਿਓ ਕਿ ਸਾਡੇ ਵਰਗੇ ਨੌਜਵਾਨਾਂ ਨੂੰ ਕਿਸੇ ਨੇ ਤਾਂ ਸਿਖਾਉਣਾ ਨਹੀਂ ਹੈਗਾ, ਅਸੀਂ ਤਾਂ ਖੁਦ ਹੀ ਡਿੱਗਦੇ ਹਾਂ, ਖੁਦ ਹੀ ਖੜ੍ਹੇ ਹੁੰਦੇ ਹਾਂ। ਅਤੇ ਮੈਨੂੰ ਲੱਗਦਾ ਕਈ ਵਾਰ ਜਦੋਂ ਤੁਸੀਂ ਇੱਕ ਪਾਸੇ ਨੂੰ ਜ਼ਬਰਦਸਤ ਮਿਹਨਤ ਕਰਦੇ ਹੋ ਤਾਂ ਉਹ ਕਈ ਵਾਰ ਨਜ਼ਰ ਲੱਗ ਜਾਂਦੀ ਆ। ਸੋ ਕਿ ਉਹ ਉਨੀ ਕੁ ਚੀਜ਼ ਜਿਹੜੀ ਮੇਰੇ ਨਾਲ ਹੋਣੀ ਸੀਗੀ ਅਤੇ ਅਸੀਂ ਫੇਰ ਲੱਗੇ ਹੋਏ ਹਾਂ, ਮਿਹਨਤ ਕਰ ਰਹੇ ਹਾਂ, ਗੁਰੂ ਮਹਾਰਾਜ ਦੀ ਚੜ੍ਹਦੀ ਕਲਾ ਰਹੂਗੀ।
ਅੱਛਾ, ਇਹ ਨਜ਼ਰ ਸੀਗੀ ਕਿ ਕੋਈ ਕਈ ਵਾਰੀ ਇਦਾਂ ਨਾ ਬੰਦੇ ਨਾਲ ਧੋਖਾ ਹੁੰਦਾ, ਕਹਿੰਦੇ ਨਾ ਕੋਈ ਵਾਰੀ ਭਾਵੇਂ ਪਿਆਰ ਹੋਵੇ ਭਾਵੇਂ ਮੁਹੱਬਤ ਹੋਵੇ ਜਾਂ ਇਦਾਂ ਦਾ ਕੋਈ ਐਕਸਪੀਰੀਅੰਸ ਹੋਵੇ, ਕਹਿੰਦੇ ਮੈਂ ਡੈਰੀ ਦਾ ਉਹ ਵਰਕਾ ਕਾਲਾ ਪਾੜਤਾ, ਉਹ ਪਾੜਤਾ ਜਾਂ ਹਲੇ ਕੁਝ ਰੱਖਿਆ ਲੰਘ ਗਿਆ।
ਨਹੀਂ ਨਹੀਂ, ਲੰਘ ਗਿਆ ਸਮਾਂ ਉਹ, ਹਾਂ ਬਿਲਕੁਲ, ਆਪਾਂ ਨੂੰ ਯਾਦ ਚੇਤਾ ਹੀ ਨਹੀਂ।
ਚਲੋ, ਤਾਂ ਇਹ ਸੀਗੇ ਦਲਬੀਰ ਗੋਲਡੀ ਜੀ ਤੇ ਦੇਖ ਸਕਦੇ ਹੋ ਕਿ ਹਰ ਇੱਕ ਜਵਾਬ ਦਾ ਬੜੀ ਹੀ ਬੇਬਾਕੀ ਦੇ ਨਾਲ ਜਵਾਬ ਦਿੱਤਾ ਹੈ ਸਵਾਲ ਦਾ। ਤੇ ਹੁਣ ਅ, ਲਗਾਤਾਰ ਜਿਹੜਾ ਅਖਾੜਾ ਭਖਦਾ ਰਹੂਗਾ, ਦੇਖਾਂਗੇ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਇਹ ਤਾਂ ਖੈਰ ਆਉਣ ਵਾਲਾ ਸਮਾਂ ਦੱਸੇਗਾ। ਬਹੁਤ ਬਹੁਤ ਧੰਨਵਾਦ ਦਲਬੀਰ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਬਹੁਤ ਧੰਨਵਾਦ ਜੀ, thank you.
Thank you. ਸੋ ਅ, ਤੁਸੀਂ ਦੇਖਦੇ ਰਹੋ now India Punjabi, follow ਕਰ ਲਓ ਇੰਸਟਾਗ੍ਰਾਮ, ਫੇਸਬੁੱਕ ਤੇ YouTube ਦੇ ਉੱਤੇ। ਮੈਂ ਹਾਂ ਐਂਕਰ ਮਿੱਕੀ ਜੈਕਰ, ਕੈਮਰਾਮੈਨ ਦੀਪਕ ਸ਼ਰਮਾ ਦੇ ਨਾਲ।